ਘਰਦਿਆਂ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਤੂੰ ਆਹ ਬੰਦਿਆਂ ਦੇ ਨਾਲ ਨਾ ਰਹਿ, ਮੁੰਡਿਆਂ ਨਾਲ ਨਾ ਰਹਿ।
ਹੂੰ।
ਉਹ ਲੜਾਈ ਇੰਨੀ ਵੱਧ ਗਈ ਕਿ ਮੇਰੇ ਅਗੇਂਸਟ 4 ਜਨਵਰੀ 2010 ਦੇ ਵਿੱਚ FIR ਦਰਜ ਹੁੰਦੀ ਹੈ।
ਹੂੰ।
7 ਸੈਕਸ਼ਨ ਲੱਗਦੇ ਆ, 307 ਅਟੈਂਪਟ ਟੂ ਮਰਡਰ, 323, 24, 25, 26, 145 ਤੇ 149।
ਹੂੰ। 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 ਹੂੰ।
ਤੁਸੀਂ ਲਾ ਲਓ ਕਿ ਇੱਕ 14 ਸਾਲ ਦਾ ਬੱਚਾ, ਉਹਦੇ ਤੇ attempt to murder the FIR ਪਰਚਾ ਦਰਜ ਹੋ ਗਿਆ, ਬਹੁਤ ਵੱਡੀ ਗੱਲ ਹੁੰਦੀ।
ਹੂੰ।
ਕਿ ਇਮੇਜ ਇੱਦਾਂ ਦੀ ਬਣ ਗਈ ਕਿ ਕੋਈ ਮੈਨੂੰ ਆਪਣਾ ਤਾਏ ਚਾਚਿਆਂ ਦੇ ਮੁੰਡੇ ਨਹੀਂ ਮੈਨੂੰ ਨਾਲ ਭੇਜਦੇ ਹੁੰਦੇ ਕਿ ਯਾਰ ਇਹਦੇ ਨਾਲ ਨਹੀਂ ਤੂੰ ਖੇਡਣਾ, ਕਿ ਤੂੰ ਦੂਰ ਰਹਿਣਾ ਵਾ, ਇਹਨੇ ਤੈਨੂੰ ਆਪਣੇ ਵਰਗਾ ਬਣਾ ਲੈਣਾ।
ਹਾਂ, ਦੂਰ ਰਹਿਣਾ।
ਮੇਰੇ ਫਾਦਰ ਨੇ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ।
ਹੂੰ।
ਉਹ ਕਦੀ ਕਿਸੇ ਦੇ ਇਨਫਲੂਐਂਸ 'ਚ ਨਹੀਂ ਆਏ। ਤੂੰ ਮੈਨੂੰ ਕਿਹਾ ਕਿ ਪੁੱਤ, ਤੇਰੇ 'ਤੇ ਸਾਨੂੰ ਯਕੀਨ ਆ, ਤੂੰ ਜੋ ਤੇਰਾ ਮਨ ਆ ਤੂੰ ਕਰ।
ਹਾਂ। ਹੂੰ। ਹੂੰ।
ਸਪੈਸ਼ਲੀ ਜਿਹੜੇ ਮੇਰੇ ਮਦਰ ਆ, ਉਹ ਬਹੁਤ ਡਰਦੇ ਹੁੰਦੇ ਸੀ। ਪੁਲਿਸ ਦੀ ਜੋਬ ਆ, ਬਹੁਤ ਜ਼ਿਆਦਾ ਚੁਣੌਤੀਆਂ ਭਰੀ ਜੋਬ ਆ। ਪੁਲਿਸ ਦੇ ਉੱਤੇ ਬਹੁਤ ਸਾਰੇ ਐਲੀਗੇਸ਼ਨ ਲੱਗਦੇ ਆ, ਹਨਾ।
ਹੂੰ।
ਮੈਂ ਇੰਨਾ ਨਾ ਲੈ ਕੇ ਮੈਨੂੰ ਲਿਖਣਾ ਨਹੀਂ ਆਉਂਦਾ, ਮੇਰੇ ਤੋਂ ਲਿਖਿਆ ਨਾ ਜਾਵੇ, ਕੁਝ ਕੀਤਾ ਨਹੀਂ।
ਹਾਂ।
ਫਿਰ ਬਾਹਰ ਆਏ ਆ ਤੇ ਉਹਨੇ ਕਿਹਾ ਕਿ ਇਹਨੂੰ, ਇਹ ਮੁੰਡਾ ਤੁਹਾਡਾ ਇੰਨਾ ਨਲਾਇਕ ਹੈ, ਇਹਨੂੰ ਤੇ ਮੈਂ ਬੋਲ ਬੋਲ ਦੱਸਣ ਦਾ, ਇਹਨੂੰ ਕਿ ਲਿਖਣਾ ਵੀ ਨਹੀਂ ਆਉਂਦਾ। ਛੇੜਦੇ ਹੁੰਦੇ ਕਿ ਯਾਰ ਇਹਨੂੰ ਐਰੋਪਲੇਨ ਦੀ ਸਪੈਲਿੰਗ ਪੁੱਛ, ਪਿੰਡ ਦੇ ਵਿੱਚ ਐਲੀਫੈਂਟ ਦੀ ਸਪੈਲਿੰਗ ਪੁੱਛ, ਨਹੀਂ ਆਉਂਦੇ ਹੁੰਦੇ।
ਅੱਛਾ।
ਰਿਸ਼ਤੇਦਾਰ ਉਹ ਮੇਰੇ ਮੰਮੀ ਪਾਪਾ ਨੂੰ ਆਖਦੇ ਕਿ ਇਹ ਦਰਵਾਜ਼ਾ ਬੰਦ ਕਰਕੇ ਬੈਠਾ ਰਹਿੰਦਾ, ਵੇਖੋ ਕਿਤੇ ਫਿਲਮਾਂ ਤਾਂ ਨਹੀਂ ਵੇਖਦਾ।
ਬੈਠਾ ਰਹਿੰਦਾ। ਜਦੋਂ ਪੇਪਰ ਕਲੀਅਰ ਹੋ ਗਿਆ, ਘਰਦਿਆਂ ਨੂੰ ਕਾਲ ਕੀਤੀ ਹੈ ਨਾ, ਸੋ ਮਤਲਬ ਕਿਵੇਂ ਦੀ ਫੀਲਿੰਗ ਸੀ? ਮਦਰ ਫਾਦਰ ਨੇ ਕੀ ਕਿਹਾ? ਜਾਂ ਭੈਣਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਵੱਡੀਆਂ ਭੈਣਾਂ, ਉਹ ਇੱਕ ਭਰਾ ਦੇ ਲਈ ਮਾਂ ਦੇ ਬਰਾਬਰ ਹੀ ਹੁੰਦੀਆਂ ਨੇ।
ਹੂੰ ਹੂੰ ਇੱਕ ਇਹ ਫੀਲ ਕਿ ਯਾਰ ਰਹਿ ਨਾ ਜਾਵਾਂ।
ਹਾਂ।
ਮੈਂ ਆਪਣਾ ਨਾਂ ਥੱਲੋਂ ਸ਼ੁਰੂ ਕੀਤਾ ਹੈ। ਮੈਂ ਜਦੋਂ ਤਿਆਰੀ ਕੀਤੀ ਹੈ, ਤੁਹਾਨੂੰ ਮੈਂ ਸੱਚੀ ਦੱਸਾਂ, ਮੈਂ ਕਦੀ ਸੋਚਿਆ ਨਹੀਂ ਕਿ ਮੈਂ ਟੌਪ ਕਰਨਾ। ਮਤਲਬ ਡਰੀ ਆਵਾਜ਼ 'ਚ ਬੋਲੇ, ਮੈਂ ਸਿੱਧਾ ਕਿਹਾ, ਮੈਂ ਮੰਮੀ ਪੇਪਰ ਕਲੀਅਰ ਹੋ ਗਿਆ, ਤੇ ਕਹਿੰਦੇ ਤੂੰ ਝੂਠ ਮਾਰਨ ਦਿਆ ਵਾ।
ਹੂੰ।
ਸਾਰੇ ਤੈਨੂੰ ਬਦਮਾਸ਼ ਕਹਿਣ ਲੱਗ ਜਾਂਦੇ ਸੀ, ਨਿਕੰਮਾ ਕਹਿੰਦੇ ਹੁੰਦੇ ਸੀ ਕਿ ਕਿਸੇ ਨੇ ਐਕਸਪੈਕਟ ਵੀ ਨਹੀਂ ਕੀਤਾ।
ਹੂੰ।
ਛੋਟੇ ਸਿਸਟਰ ਉਹ ਥੋੜ੍ਹੇ ਇਮੋਸ਼ਨਲ ਹੋ ਗਏ। ਹੂੰ ਹੂੰ ਹੂੰ
ਰਿਸ਼ਤੇਦਾਰ ਘਰਦਿਆਂ ਨੂੰ ਕਹਿੰਦੇ ਹੁੰਦੇ ਸੀ ਕਿ ਪੜ੍ਹਦਾ ਵੀ ਹੈ, ਦੇਖ ਲਓ ਅੰਦਰ ਜਾ ਕੇ, ਸੋ ਉਹਨਾਂ ਦਾ ਕੁਝ ਰਿਐਕਸ਼ਨ ਸੀ?
ਉਹ ਹੁਣ ਆਪਣੇ ਬੱਚਿਆਂ ਲਈ ਗਾਈਡੈਂਸ ਮੇਰੇ ਤੋਂ ਲੈਂਦੇ ਆ। ਜਿਹੜੇ ਕਹਿੰਦੇ ਹੁੰਦੇ ਸੀ ਨਾ ਇਹਦੇ ਨਾਲ ਖੇਡਣਾ ਨਹੀਂ ਆ, ਜਾਂ ਇਹ ਤੋਂ ਦੂਰ ਰਹਿਣਾ ਵਾ, ਜਾਂ ਇਹਨੂੰ ਮੈਨੂੰ ਮਾੜਾ ਆਖਦੇ ਹੁੰਦੇ ਸੀ।
ਹਾਂ। ਹਾਂ।
ਮੈਨੂੰ ਲੱਗਦਾ ਬਿਹੇਵੀਅਰ ਵੱਖਰਾ ਹੋਣਾ ਚਾਹੀਦਾ ਉਸ ਵੇਲੇ। ਪੂਰੀ ਰਿਸਪੈਕਟ ਮਿਲਦੀ ਆ ਹੁਣ ਕਿ ਜਿਨ੍ਹਾਂ ਦੇ ਮੇਰੇ ਇੱਦਾਂ ਕਜ਼ਨ ਹੋ ਗਏ, ਉਹਨਾਂ ਦੇ ਬੱਚੇ ਵੱਡੇ ਹੋ ਗਏ ਆ, ਉਹ ਪੁੱਛਦੇ ਆ ਹੁਣ ਆਪਣੇ ਅਸੀਂ ਬੱਚੇ ਨੂੰ ਕੀ ਕਰਾਈਏ।
ਹਾਂ। ਕੀ ਕਰਵਾਈ? ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਡੇਲੀ ਪੋਸਟ ਪੰਜਾਬੀ। ਹਜ਼ਾਰਾਂ ਦੇ ਕਰੀਬ ਨੌਜਵਾਨ ਇਹ ਸੋਚ ਕੇ ਵਿਦੇਸ਼ਾਂ ਦੀ ਧਰਤੀ ਦਾ ਰੁਖ ਕਰਦੇ ਨੇ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ ਹੈ, ਪਰ ਅਸੀਂ ਤੁਹਾਡੀ ਮੁਲਾਕਾਤ ਬਹੁਤ ਸਾਰੇ ਅਜਿਹੇ ਨੌਜਵਾਨਾਂ ਦੇ ਨਾਲ ਕਰਵਾਉਂਦੇ ਰਹਿੰਦੇ ਹਾਂ ਜਿਨ੍ਹਾਂ ਨੇ ਨਾ ਸਿਰਫ ਪੰਜਾਬ ਦੇ ਵਿੱਚ ਅੱਛਾ ਰੋਜ਼ਗਾਰ ਹਾਸਿਲ ਕੀਤਾ, ਬਲਕਿ ਆਪਣੀ ਸੁਸਾਇਟੀ ਦੇ ਵਿੱਚ ਅਲੱਗ ਪਹਿਚਾਨ ਵੀ ਬਣਾ ਰਹੇ ਨੇ। ਤੇ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਗੁਰਪ੍ਰੀਤ ਸਿੰਘ, ਸਬ ਇੰਸਪੈਕਟਰ ਨੇ ਪੰਜਾਬ ਪੁਲਿਸ ਦੇ ਵਿੱਚ। ਇਸ ਦੌਰਾਨ ਉਹ ਅੰਡਰ ਟ੍ਰੇਨਿੰਗ ਨੇ ਔਰ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਉਹ ਪੰਜਾਬ ਪੁਲਿਸ ਦੀ ਵਰਦੀ ਤੱਕ ਪਹੁੰਚੇ ਔਰ ਜਿਹੜੇ ਨੌਜਵਾਨ ਸੁਪਨਾ ਸਜਾਉਂਦੇ ਨੇ ਇਸ ਵਰਦੀ ਤੱਕ ਪਹੁੰਚਣ ਦੇ ਲਈ ਉਹਨਾਂ ਨੂੰ ਕਿਹੜਾ ਰਾਹ ਅਪਣਾਉਣਾ ਚਾਹੀਦਾ। ਸਭ ਤੋਂ ਪਹਿਲਾਂ ਸਵਾਗਤ ਹੈ ਸਰ ਡੇਲੀ ਪੋਸਟ ਪੰਜਾਬੀ ਦੇ ਉੱਤੇ। ਕਿਵੇਂ ਦੀ ਚੱਲ ਰਹੀ ਹੈ ਸਾਰੀ ਟ੍ਰੇਨਿੰਗ, ਜੋ ਕੁਝ ਤੁਸੀਂ ਹੁਣ ਸਿੱਖ ਰਹੇ ਹੋ ਜਾਂ ਜਿਵੇਂ ਤੁਸੀਂ ਅੱਗੇ ਜਾ ਕੇ ਸੁਸਾਇਟੀ ਦੇ ਵਿੱਚ ਸੇਵਾ ਨਿਭਾਉਣੀ ਹੈ, ਸੋ ਇਹ ਸਾਰੀ ਟ੍ਰੇਨਿੰਗ ਕਿਵੇਂ ਦੀ ਚੱਲ ਰਹੀ ਹੈ?
ਸਭ ਤੋਂ ਪਹਿਲਾਂ ਮੈਡਮ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਤੇ ਇਨਵਾਈਟ ਕੀਤਾ। ਸੋ ਟ੍ਰੇਨਿੰਗ ਮੈਮ ਸਾਨੂੰ ਲਾਸਟ ਈਅਰ ਅਸੀਂ ਅਪੁਆਇੰਟ ਹੋਏ ਸੀ। ਹੁਣ ਸਾਡੀ ਇਸ ਸਾਲ 1 ਈਅਰ ਦਾ ਟਾਈਮ ਪੀਰੀਅਡ ਹੈ ਟ੍ਰੇਨਿੰਗ ਦਾ। ਸੋ ਆਪਣੀ ਪੰਜਾਬ ਪੁਲਿਸ ਅਕੈਡਮੀ ਆ ਫਿਲੌਰ, ਉੱਥੇ ਸਾਡੀ ਟ੍ਰੇਨਿੰਗ ਚੱਲ ਰਹੀ ਹੈ ਜੀ।
ਸੋ ਜਦੋਂ ਟ੍ਰੇਨਿੰਗ ਹੁੰਦੀ, ਕਿਉਂਕਿ ਉੱਥੇ ਵੀ ਆਵਾਂਗੇ ਕਿ ਇਸ ਵਰਦੀ ਤੱਕ ਕਿਵੇਂ ਪਹੁੰਚੇ, ਜਦੋਂ ਟ੍ਰੇਨਿੰਗ ਹੁੰਦੀ ਹੈ ਸੋ ਟ੍ਰੇਨਿੰਗ ਦੇ ਵਿੱਚ ਪ੍ਰੋਪਰ ਕੀ ਤੁਹਾਡਾ ਰੂਟੀਨ ਰਹਿੰਦਾ, ਕੀ ਤੁਹਾਡਾ ਪ੍ਰੋਸੈਸ ਰਹਿੰਦਾ ਉੱਥੇ?
ਐਟ ਪ੍ਰੈਜ਼ੈਂਟ ਮੈਡਮ ਜਿਹੜਾ ਹੁਣ ਸਾਡਾ ਰੂਟੀਨ ਆ ਉਹ ਦੋ ਪ੍ਰੋਗਰਾਮ ਦੇ ਵਿੱਚ ਡਿਵਾਈਡ ਆ। ਟੋਟਲ ਜਿਹੜਾ ਪ੍ਰੋਗਰਾਮ ਆ ਉਹ ਇੱਕ ਇੰਡੋਰ ਪ੍ਰੋਗਰਾਮ ਹੁੰਦਾ, ਇੱਕ ਆਊਟਡੋਰ ਪ੍ਰੋਗਰਾਮ ਹੁੰਦਾ ਵਾ। ਹੁਣ ਸਾਡਾ ਸਵੇਰੇ 5 ਵਜੇ ਤੋਂ ਲੈ ਕੇ ਸ਼ਾਮ ਦੇ 7:30 ਵਜੇ ਤੱਕ ਪ੍ਰੋਗਰਾਮ ਚੱਲਦਾ ਵਾ। ਸੋ ਜਿੱਦਾਂ ਕਿ ਸਵੇਰੇ 5:30 ਵਜੇ ਸਾਡੀ ਪੀਟੀ ਦਾ ਲੈਕਚਰ ਹੁੰਦਾ ਵਾ, ਪੀਰੀਅਡ ਹੁੰਦਾ ਵਾ, 5:30 ਤੋਂ 6:30 ਪੀਟੀ ਹੁੰਦੀ ਆ। ਫਿਰ 6:30 ਤੋਂ ਲੈ ਕੇ 7 ਵਜੇ ਤੱਕ ਅੱਧੇ ਘੰਟੇ ਦੀ ਬ੍ਰੇਕ ਦਿੱਤੀ ਜਾਂਦੀ ਹੈ ਕਿ ਤੁਸੀਂ ਆਪਣਾ ਯੂਨੀਫਾਰਮ ਆਪਣੀ ਪਾ ਕੇ ਆਓ। ਹੁਣ ਜਿਹੜਾ ਪੀਟੀ ਦਾ ਲੈਕਚਰ ਹੁੰਦਾ ਉਹਦੇ ਵਿੱਚ ਇੱਕ ਵੱਖਰਾ ਜੋ ਯੂਨੀਫਾਰਮ ਦਾ ਪੈਟਰਨ ਆ ਉਹ ਵੱਖਰਾ ਵਾ, ਉਹਦੇ ਵਿੱਚ ਟਰੈਕ ਸੂਟ ਆਪਣਾ ਪਾਉਣਾ ਹੁੰਦਾ। ਤੇ ਫਿਰ ਜਦੋਂ ਪੀਟੀ ਦਾ ਲੈਕਚਰ ਖਤਮ ਹੁੰਦਾ ਵਾ, ਉਸ ਤੋਂ ਬਾਅਦ ਸਾਡਾ ਸ਼ੁਰੂ ਹੁੰਦਾ ਵੈਪਨ ਦਾ ਲੈਕਚਰ, ਜੋ ਹੁਣ ਸਾਡਾ ਚੱਲ ਰਿਹਾ ਵਾ। ਵੈਪਨ ਦੇ ਵਿੱਚ ਵੱਖਰੇ ਵੱਖਰੇ ਵੈਪਨ ਆ, ਜਿੱਦਾਂ SLR ਹੋ ਗਿਆ, AK-47 ਹੋ ਗਏ, ਪਿਸਟਲ ਹੋ ਗਏ, ਹਨਾ, ਇਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ।
ਓਕੇ।
ਹੁਣ ਜਿਹੜਾ ਅੱਧੇ ਘੰਟੇ ਦਾ ਸਾਡਾ ਟਾਈਮ ਪੀਰੀਅਡ ਹੁੰਦਾ ਵਾ, ਉਹਦੇ ਵਿੱਚ ਤੁਸੀਂ ਆਪਣਾ ਰੂਮ ਦੇ ਵਿੱਚ ਜਾਣਾ, ਨਹਾਉਣਾ, ਯੂਨੀਫਾਰਮ ਪਾ ਕੇ ਚੇਂਜ ਕਰਕੇ ਪੱਗ ਬੰਨ੍ਹ ਕੇ ਆਉਣਾ ਹੁੰਦਾ। ਸੋ ਫਿਰ ਵੈਪਨ ਦਾ ਜਦੋਂ ਲੈਕਚਰ ਸਾਡਾ ਖਤਮ ਹੋ ਜਾਂਦਾ ਵਾ, ਫਿਰ ਸਾਨੂੰ 1.5 ਘੰਟੇ ਦੀ ਬ੍ਰੇਕ ਮਿਲਦੀ ਹੈ, ਜਿਹਦੇ ਵਿੱਚ ਆਪਣਾ ਖਾਣਾ ਪੀਣਾ, ਹਨਾ, ਰੈਸਟ ਕਰਨੀ ਤੁਸੀਂ ਕਰ ਸਕਦੇ ਆ। ਫਿਰ ਸਾਡਾ 9:30 ਵਜੇ ਤੋਂ ਲੈ ਕੇ 2:30 ਵਜੇ ਤੱਕ ਇੰਡੋਰ ਕਲਾਸ ਚੱਲਦੀ ਹੈ, ਜਿਹਦੇ ਵਿੱਚ ਵੱਖਰੇ ਵੱਖਰੇ ਸਬਜੈਕਟ ਪੜ੍ਹਾਏ ਜਾਂਦੇ ਆ। ਇਨਵੈਸਟੀਗੇਸ਼ਨ ਹੋ ਗਿਆ, BNS ਹੋ ਗਿਆ, BNSS ਜੋ ਆਪਣੇ ਨਵੇਂ ਲਾਅ ਆਏ ਆ, ਫੋਰੈਂਸਿਕ ਮੈਡੀਸਿਨ ਸਾਇੰਸ ਹੋ ਗਈ, ਸਿਕਿਉਰਿਟੀ ਬਾਰੇ, ਹਨਾ, ਡਿਫਰੈਂਟ 17, ਆਲਮੋਸਟ 17 ਸਬਜੈਕਟ ਹੈਗੇ ਆ ਜਿਨ੍ਹਾਂ ਦੇ ਬਾਰੇ ਸਾਨੂੰ ਪੜ੍ਹਾਇਆ ਜਾਂਦਾ। ਫਿਰ 2:30 ਵਜੇ ਤੋਂ ਲੈ ਕੇ 4:30 ਵਜੇ ਤੱਕ ਫਿਰ 2 ਘੰਟੇ ਦੀ ਸਾਡੀ ਬ੍ਰੇਕ ਹੁੰਦੀ ਆ। ਫਿਰ 4:30 ਵਜੇ ਤੋਂ ਲੈ ਕੇ 5:30 ਵਜੇ ਤੱਕ ਸਾਡਾ ਪਰੇਡ ਦਾ ਲੈਕਚਰ ਹੁੰਦਾ ਵਾ, ਜਿਹਦੇ ਵਿੱਚ ਪਰੇਡ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਂਦੀ ਹੈ।
ਫਿਰ ਇੱਦਾਂ ਹੀ 4:30 ਤੋਂ 5:30 ਵਜੇ ਤੱਕ ਪਰੇਡ ਦਾ ਲੈਕਚਰ ਹੁੰਦਾ। ਫਿਰ 6 ਵਜੇ ਤੋਂ ਲੈ ਕੇ 7 ਵਜੇ ਤੱਕ ਸਾਨੂੰ ਗੇਮਸ ਦਾ ਲੈਕਚਰ ਦਿੱਤਾ ਜਾਂਦਾ, ਜਿਹਦੇ ਵਿੱਚ ਤੁਸੀਂ ਕੋਈ ਵੀ ਆਪਣੀ ਗੇਮ, ਆਪਣੀ ਮਨਪਸੰਦ ਦੀ ਗੇਮ ਉਹ ਖੇਡ ਸਕਦੇ ਆ।
ਮਤਲਬ ਵਰਦੀ ਹਾਸਿਲ ਕਰਨ ਤੋਂ ਲੈ ਕੇ ਫਿਰ ਵਰਦੀ ਪਾਉਣ ਤੱਕ ਔਰ ਫੀਲਡ ਦੇ ਆਉਣ ਤੱਕ ਉਨੀ ਹੀ ਮਿਹਨਤ ਕਰਨੀ ਪੈ ਰਹੀ ਹੈ ਜਿੰਨੀ ਇਸ ਵਰਦੀ ਨੂੰ ਪਾਉਣ ਦੇ ਲਈ ਕਰਨੀ ਪਈ ਸੀ।
ਹਾਂਜੀ ਹਾਂਜੀ, ਬਿਲਕੁਲ। ਪਰ ਇੱਥੇ ਜੋ ਰਹਿ ਕੇ ਅਸੀਂ ਕਰ ਰਹੇ ਹਾਂ, ਮੈਨੂੰ ਜੋ ਮੈਂ ਮਹਿਸੂਸ ਕਰਦਾ, ਮਤਲਬ ਬਹੁਤ ਵਧੀਆ ਮਹਿਸੂਸ ਕਰਦਾ ਕਿ ਇੱਕ ਪ੍ਰੋਪਰ ਸਕੈਜੂਲ ਨੂੰ ਫੋਲੋ ਕਰ ਰਹੇ ਹਾਂ।
ਹੂੰ ਹੂੰ ਹੂੰ
ਬਹੁਤ ਸਾਰੀਆਂ ਚੰਗੀਆਂ ਆਦਤਾਂ ਸਿੱਖਣ ਨੂੰ ਮਿਲਣ ਦੀਆਂ, ਈਵਨ ਕਿ ਬਹੁਤ ਸਾਰੀਆਂ ਐਡੀਸ਼ਨਲ ਸਕਿੱਲ ਸਿੱਖਣ ਨੂੰ ਮਿਲਣ ਦੇ ਆ, ਜਿੱਦਾਂ ਕਿ ਸਾਡੇ ਸਵਿਮਿੰਗ ਦੇ ਵੀ ਲੈਕਚਰ ਲੱਗਦੇ ਕਈ ਵਾਰ।
ਹੂੰ ਹੂੰ ਹੂੰ
ਕਈ ਵਾਰ ਜਦੋਂ ਸਾਡਾ ਵੈਪਨ ਦਾ ਲੈਕਚਰ ਹੁੰਦਾ ਵਾ, ਉਹਦੀ ਜਗ੍ਹਾ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਵਾਰੀ ਸਾਡਾ ਸਵਿਮਿੰਗ ਦੇ ਵੀ ਲੈਕਚਰ ਲੱਗ ਜਾਂਦੇ ਆ।
ਹੂੰ ਹੂੰ
ਹਾਰਸ ਰਾਈਡਿੰਗ ਸਾਨੂੰ ਸਿਖਾਉਂਦੇ ਆ।
ਹੂੰ
ਸੋ ਇੱਥੋਂ ਦਾ ਜਿਹੜਾ ਐਕਸਪੀਰੀਅੰਸ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਅਕੈਡਮੀ ਤੁਹਾਨੂੰ ਬਹੁਤ ਹੀ ਇੱਕ ਵਧੀਆ ਪਲੈਟਫਾਰਮ ਪ੍ਰੋਵਾਈਡ ਕਰਦੀ ਆ, ਜੋ ਮੈਨੂੰ ਲੱਗਦਾ ਕਿ ਤੁਸੀਂ ਆਪਣੇ ਆਪ ਨੂੰ ਸੈਲਫ ਇੰਪਰੂਵ ਕਰ ਸਕਦੇ ਆ, ਆਪਣੇ ਆਪ ਨੂੰ ਤਰਾਸ਼ ਸਕਦੇ ਆ, ਤੁਸੀਂ ਆਪਣੇ ਆਪ ਨੂੰ ਹੋਰ ਬਿਹਤਰ ਬਣਾ ਸਕਦੇ ਆ, ਫਿਜ਼ੀਕਲੀ, ਮੈਂਟਲੀ।
ਹੂੰ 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 ਇਸ ਵਰਦੀ ਤੱਕ ਤੁਸੀਂ ਕਿਵੇਂ ਪਹੁੰਚੇ? ਕਿਉਂਕਿ ਤੁਹਾਡੀ ਫੀਲਡ ਇੰਜੀਨੀਅਰਿੰਗ ਦੀ ਹੈ, ਹੈ ਨਾ?
ਹੂੰ ਹੂੰ
ਇੰਜੀਨੀਅਰਿੰਗ ਕੀਤੀ ਔਰ ਫੈਮਿਲੀ ਇਸ ਚੀਜ਼ ਲਈ ਮੰਨ ਗਈ ਸੀ? ਕਿਉਂਕਿ ਨਾਰਮਲੀ ਜਿਸ ਫੈਮਿਲੀ ਦੇ ਵਿੱਚ ਕੋਈ ਵਰਦੀ ਵਾਲਾ ਨਹੀਂ ਹੁੰਦਾ, ਉਸ ਫੈਮਿਲੀ ਨੂੰ ਕਨਵਿੰਸ ਕਰਨਾ ਵੀ ਬਹੁਤ ਔਖਾ ਹੋ ਜਾਂਦਾ ਕਿ ਮੈਂ ਇਸ ਫੀਲਡ ਵਿੱਚ ਜਾਣਾ।
ਹੂੰ ਹੂੰ। ਈਵਨ ਕਿ ਇੱਥੋਂ ਤੱਕ ਆਉਣਾ ਮੇਰੇ ਲਈ ਇੱਕ ਕੋਈ, ਮੈਂ ਕਦੀ ਸੋਚਿਆ ਨਹੀਂ ਕਿ ਪੁਲਿਸ ਦੇ ਵਿੱਚ ਆਊਂਗਾ, ਇਸ ਡਿਪਾਰਟਮੈਂਟ ਦੇ ਵਿੱਚ ਆਊਂਗਾ।
ਹੂੰ ਹੂੰ ਹੂੰ
ਈਵਨ ਕਿ ਮੇਰੇ ਜਦੋਂ ਮੈਂ ਤਿਆਰੀ ਕਰਦਾ ਹੁੰਦਾ ਸੀ, ਸਪੈਸ਼ਲੀ ਜਿਹੜੇ ਮੇਰੇ ਮਦਰ ਆ, ਉਹ ਬਹੁਤ ਡਰਦੇ ਹੁੰਦੇ ਕਿ ਉਹਨਾਂ ਨੂੰ ਪਤਾ ਕਿ ਜਿਹੜੀ ਪੁਲਿਸ ਦੀ ਜੋਬ ਆ, ਬਹੁਤ ਜ਼ਿਆਦਾ ਚੁਣੌਤੀਆਂ ਭਰੀ ਜੋਬ ਆ।
ਹੂੰ ਹੂੰ
ਈਵਨ ਕਿ ਉਹਨਾਂ ਨੇ ਦੇਖਿਆ ਹੀ ਹੈ ਪੁਲਿਸ ਨੂੰ ਕੰਮ ਕਰਦੇ, ਪੁਲਿਸ ਦੇ ਉੱਤੇ ਬਹੁਤ ਸਾਰੇ ਐਲੀਗੇਸ਼ਨ ਲੱਗਦੇ ਆ, ਹੈ ਨਾ।
ਹਾਂ। ਹੂੰ ਹੂੰ
ਅਤੇ ਉਹ ਤਾਂ ਇਸ ਦੇ ਬਹੁਤ ਖਿਲਾਫ ਹੀ ਹੁਣ ਵੀ ਕਈ ਵਾਰ ਕਹਿੰਦੇ ਆ ਕਿ ਤੂੰ ਆਪਣੇ ਹੋਰ ਜਿਹੜੇ ਐਗਜ਼ਾਮ ਪੇਪਰ ਹੁੰਦੇ, ਸਿਵਲ ਜੋਬ ਹੁੰਦੀ ਹੈ ਨਾ, ਉਹਨਾਂ ਦੀ ਤੂੰ ਤਿਆਰੀ ਕਰ ਅਤੇ ਉਹ ਇਹਨੂੰ ਆਪਣੀ ਮਤਲਬ ਉਹ ਪੇਪਰ ਕਲੀਅਰ ਕਰ ਅਤੇ ਇੱਧਰ ਤੂੰ ਛੱਡ ਦੇ।
ਹੂੰ ਉਹਨਾਂ ਦੀ ਦੇ ਹੂੰ
ਪਰ ਮੇਰਾ ਮਨ ਸ਼ੁਰੂ ਤੋਂ ਹੀ, ਜਦੋਂ ਮੈਂ ਮਨ ਬਣਾਇਆ ਸੀ, ਮੈਂ ਆਪਣੀ ਗ੍ਰੈਜੂਏਸ਼ਨ ਦੇ ਲਾਸਟ ਸਮੈਸਟਰ ਦੇ ਵਿੱਚ ਸੀ, ਉਦੋਂ ਮੈਂ ਆਪਣਾ ਮਨ ਬਣਾਇਆ ਸੀ ਕਿ ਮੈਂ ਪੁਲਿਸ ਦੇ ਵਿੱਚ ਜਾਣਾ ਵਾ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਮੇਰੇ ਲਈ ਇਹ ਬਹੁਤ ਹੀ ਇੱਕ ਵਧੀਆ ਫੀਲਡ ਆ ਕਿ ਜਿਹਦੇ ਵਿੱਚ ਮੈਂ ਆਪਣੀ ਵਧੀਆ, ਹੈ ਨਾ, ਟਿਲ ਰਿਟਾਇਰਮੈਂਟ ਮੈਂ ਵਧੀਆ ਆਪਣੀ ਜੋਬ ਜਿਹੜੀ ਆ ਉਹ ਨਿਭਾ ਸਕਦਾ।
ਹੂੰ ਹੂੰ। ਉਹੀ ਗੁਰਪ੍ਰੀਤ, ਜੇ ਹਰ ਇੱਕ ਪੁਲਿਸ ਵਾਲਾ, ਹਰ ਇੱਕ ਵਰਦੀਧਾਰੀ ਜੇ ਇਹ ਸੋਚਣ ਲੱਗ ਜਾਏ, ਹੈ ਨਾ, ਉਹਦੇ ਲਈ ਵੀ ਸੁਖਾਲੀ ਹੋ ਜਾਂਦੀ ਚੀਜ਼, ਇਹ ਚੀਜ਼ ਸੁਸਾਇਟੀ ਦੇ ਲਈ ਵੀ ਸੁਖਾਲੀ ਹੋ ਜਾਂਦੀ, ਕਿਉਂਕਿ ਨਾਰਮਲੀ ਅਸੀਂ ਪੁਲਿਸ ਦੀ ਵਰਦੀ ਨੂੰ ਉਸ ਤਰੀਕੇ ਨਾਲ ਨਹੀਂ ਦੇਖਦੇ, ਹਾਲਾਂਕਿ ਸਾਨੂੰ ਦੇਖਣਾ ਚਾਹੀਦਾ ਹੈ। ਹੁਣ ਬਹੁਤ ਹੱਦ ਤੱਕ ਜੋ ਡਿਪਾਰਟਮੈਂਟ ਦੇ ਵਿੱਚ ਕੰਮ ਹੋ ਰਿਹਾ ਜਾਂ ਜਿਵੇਂ ਜਿਵੇਂ ਡਿਪਾਰਟਮੈਂਟ ਦੇ ਵਿੱਚ ਚੀਜ਼ਾਂ ਹੋ ਰਹੀਆਂ ਆ, ਲੋਕਾਂ ਦਾ ਵਿਸ਼ਵਾਸ ਇਸ ਵਰਦੀ ਦੇ ਉੱਤੇ ਬਹੁਤ ਵੱਧ ਰਿਹਾ। ਪਰ ਜਿਹੜੇ ਨੌਜਵਾਨ ਇਸ ਪਾਸੇ ਆਉਣਾ ਚਾਹੁੰਦੇ, ਉਹਨਾਂ ਲਈ ਇੱਕ ਮਤਲਬ ਵੇ ਆਊਟ ਕੀ ਹੋਣਾ ਚਾਹੀਦਾ, ਇੱਕ ਕਿਵੇਂ ਕਿਵੇਂ ਉਹ ਆਪਣੇ ਉੱਤੇ ਕੰਮ ਕਰਨ ਤਾਂ ਕਿ ਉਹ ਇਸ ਵਰਦੀ ਤੱਕ ਪਹੁੰਚ ਸਕਣ?
ਹੂੰ ਹੂੰ।
ਇਹਦਾ ਗਵਰਨਮੈਂਟ ਜੌਬ ਦਾ ਹੁਣ ਜਦੋਂ ਨਾ ਆਪਾਂ 10th complete ਹੁੰਦੀ ਆ ਤੇ ਆਪਾਂ ਸਬਜੈਕਟ ਰੱਖਣੇ ਹੁੰਦੇ ਆ, ਤੇ ਆਪਾਂ ਨੂੰ ਸਾਰੇ ਕਹਿੰਦੇ ਯਾਰ ਤੁਸੀਂ ਆਰਟਸ ਰੱਖਣੇ ਆ। ਮਤਲਬ ਜਿਹੜਾ ਬੰਦੇ ਨੂੰ ਪੁੱਛਦਾ ਕਿ ਯਾਰ ਤੂੰ ਕਿਹੜੇ ਸਬਜੈਕਟ ਰੱਖਣਾ? ਯਾਰ ਮੈਂ ਆਰਟਸ ਰੱਖਣਾ। ਉਹਨੇ ਕਹਿਣਾ, ਉਹ ਬੰਦਾ ਉਹਨੂੰ ਸਮਝਦਾ ਕਿ ਯਾਰ ਇਹ ਕਿਤੇ ਨਲਾਇਕ ਬੰਦਾ ਹਨਾ। ਫਿਰ ਕਮਰਸ ਵਾਲੇ ਜਿਹੜੇ ਹੁੰਦੇ ਉਹਨੂੰ ਐਵਰੇਜ ਮੰਨਿਆ ਜਾਂਦਾ, ਜਿਹੜੇ ਨਾਨ ਮੈਡੀਕਲ ਮੈਡੀਕਲ ਹੁੰਦੇ ਉਹਨਾਂ ਨੂੰ ਸ਼ਾਰਪ ਸਟੂਡੈਂਟ ਮੰਨਿਆ ਜਾਂਦਾ।
ਹਾਂ, ਇਹ ਵੈਸੇ stereotype ਹੈ society ਦਾ।
ਆਪਣੀ ਹਾਂ, ਸਟੀਰੀਓਟਾਈਪ ਆ ਸੁਸਾਇਟੀ ਦਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਜਿਹੜੇ ਆਈਪੀਐਸ, ਯੂਪੀਐਸਸੀ ਦਾ ਜੋ ਆਈਏਐਸ ਆਫੀਸਰ ਲੱਗਣ ਤੱਕ ਦਾ ਜਿਹੜਾ ਸਿਲੇਬਸ ਹੁੰਦਾ, ਜਿਹੜੀ ਪੜ੍ਹਾਈ ਹੁੰਦੀ, ਉਹ ਆਰਟਸ ਦੀ ਹੁੰਦੀ ਆ। ਆਰਟਸ ਤੋਂ ਬਾਅਦ ਜਿਹੜੀ ਗ੍ਰੈਜੂਏਸ਼ਨ ਹੁੰਦੀ ਆ, ਉਹ ਬੀਏ ਦੀ ਹੁੰਦੀ ਆ। ਕਿ ਬੀਏ, ਈਵਨ ਕਿ ਗ੍ਰੈਜੂਏਸ਼ਨ ਵੀ ਜੇ ਕੋਈ ਕਰਦਾ ਨਾ, ਪੁੱਛਦਾ ਕਿ ਯਾਰ ਕਿਹੜੀ ਗ੍ਰੈਜੂਏਸ਼ਨ ਕਰ ਰਿਹਾ, ਆਪਾਂ ਕਹਿ ਦਿੰਦੇ ਕਿ ਯਾਰ ਬੀਏ ਕਰ ਰਿਹਾ, ਉਹ ਕਹਿੰਦਾ ਯਾਰ ਨਲਾਇਕ ਹੀ ਹੋਣਾ ਜਿਹੜਾ ਬੀਏ ਕਰਨ ਦੇ। ਪਰ ਇੱਕ ਆਈਏਐਸ ਲੈਵਲ ਤੱਕ, ਆਈਪੀਐਸ ਲੈਵਲ ਤੱਕ, ਜੋ ਆਪਣੀ ਇੰਡੀਆ ਦੀ ਸਭ ਤੋਂ ਟੌਪ ਲੈਵਲ ਦੀ ਸਿਵਲ ਸਰਵਿਸਿਜ਼ ਵਿੱਚ ਜੌਬ ਹੈਗੀ ਆ, ਉਹਦੇ ਲਈ ਬੀਏ ਕਿ ਆਰਟਸ ਦੀ ਪੜ੍ਹਾਈ ਮੇਨ ਹੁੰਦੀ ਆ। ਸੋ ਮੈਨੂੰ ਕਈ ਵਾਰ ਬਹੁਤ ਸਾਰੇ ਮੈਸੇਜ ਆਉਂਦੇ ਆ, ਪੁੱਛਦੇ ਕਿ ਸਰ ਅਸੀਂ ਕਿੱਦਾਂ ਤੁਹਾਡੇ ਵਾਂਗ ਅਸੀਂ ਵੀ ਸਬ ਇੰਸਪੈਕਟਰ ਬਣਨਾ ਜਾਂ ਹੋਰ ਸਿਵਲ ਸਰਵਿਸ ਦੇ ਵਿੱਚ ਆਉਣਾ, ਅਸੀਂ ਕੀ ਕਰੀਏ? ਮੈਂ ਉਹਨਾਂ ਨੂੰ ਇਹੀ ਗਾਈਡ ਕਰਦਾ ਕਿ ਤੁਸੀਂ ਪਲੱਸ 1 ਪਲੱਸ 2 ਆਰਟਸ ਦੇ ਵਿੱਚ ਕਰੋ, ਪਲੱਸ 2 ਹੋਣ ਤੋਂ ਬਾਅਦ ਆਪਣੀ ਬੀਏ ਦੇ ਵਿੱਚ ਕਿਸੇ ਕਾਲਜ ਦੇ ਵਿੱਚ ਓਪਨ ਦੇ ਵਿੱਚ ਭਰ ਦਿਓ। ਨਾਲ ਹੀ ਜੇ ਤੁਸੀਂ ਸੈਲਫ ਸਟੱਡੀ ਕਰ ਸਕਦੇ ਆ, ਜੋ ਇਹਦਾ ਸਿਲੇਬਸ ਆ ਉਹਦੇ ਨਾਲ ਰਿਲੇਟਡ ਬੁੱਕਸ ਆ ਉਹ ਲੈ ਆਓ, ਜਾਂ ਮੈਂ ਉਹਨਾਂ ਨੂੰ ਗਾਈਡ ਕਰਦਾ ਤੁਸੀਂ ਆਹ ਬੁੱਕਸ ਪੜ੍ਹ।